ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਬਲਜਿੰਦਰ ਕੋਲ ਪਹੁੰਚ ਚੁੱਕੇ ਆ, ਪਿੰਡ ਜਾਤੇਕੋਟ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਬਾਈ ਇਹਨਾਂ ਕੋਲ ਕੋਈ 6-7 ਲੱਖ ਪਸ਼ੂ ਸੇਲ ਆ, ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ ਜੀ?
ਠੀਕ ਠਾਕ, ਤੁਸੀਂ ਸੁਣਾਓ?
ਬਸ
ਹੋਰ ਕੈਮਰਾਮੈਨ ਜੀ ਸਤਿ ਸ਼੍ਰੀ ਅਕਾਲ।
ਵਧੀਆ। ਹੋਰ ਸੁਣਾਓ ਜੀ, ਵੇਖਿਆ ਮਾਲ ਬਾਈ ਜੀ ਤੋਂ?
ਵਧੀਆ ਵੇਖ ਗਿਆ ਜੀ ਭਾਈ ਮਾਲ ਤੇ 1-2 ਘੰਟਾ ਹੀ ਲੱਗਾ, ਘੰਟੇ ਕੁ ਦੀ ਬਸ ਤਾਂ ਠਾਂ ਹੋ ਗਿਆ ਸੀ।
ਵੀਰੇ ਬੰਦ ਕਰ ਦੀ ਫੋਨ ਮਾੜਾ। ਹਾਂਜੀ ਹਾਂਜੀ, ਵਾਕਈ ਘੰਟੇ ਹੈ ਵੀ ਘੰਟੇ ਵਾਲੇ।
ਘੰਟੇ ਆ ਤੇ ਐਰਕਾਂ ਵੀ ਮਾਲ ਸੰਦੀਪ ਸਿੰਘ ਜਿਹੜਾ ਵਾ ਬਹੁਤ ਸੁਥਰਾ ਵਾ, ਚੰਗੀਆਂ ਮੱਝਾਂ ਦੁੱਧ ਵਾਲੀਆਂ, ਦੋ ਸੂਈਆਂ ਆਪਣੇ ਕੋਲ, ਤਿੰਨ ਗੱਭਣਾਂ ਵਾ, ਇਹ ਨੀਲੀਆਂ ਵੀ ਹੈਗੀਆਂ ਪੂਰੀਆਂ ਤੇ ਨਾਲ ਦੁੱਧ ਵਾਲੀ ਮੱਝਾਂ।
ਹਾਂਜੀ, ਠੀਕ ਠੀਕ ਆ। ਹਾਂਜੀ, ਠੀਕ ਆ। ਅੱਛਾ, ਬਣੂ ਫਿਰ ਗੱਲ ਹਨਾ।
ਹਾਂਜੀ,
ਆ ਜਾਓ ਫਿਰ, ਚਲੋ।
ਇਹ ਮੱਝ ਸੂਈ ਆ, ਹੁਣੇ ਸੂਈ ਆ ਜੀ, ਕਟਾ।
ਇਹ ਤਾਂ ਹੁਣੀ ਸੂਈ ਆ ਨਾ ਬਾਈ ਜੀ, ਕਟਾ ਆ ਗਿਆ ਜੀ। ਵਾਹ ਬਾਈ, ਲੇਵਾ ਹੀ ਬੜਾ ਮੈਂ
ਹਾਂਜੀ, ਇਹ ਰਿਕਾਰਡ ਵਾਲੀ ਸੰਦੀਪ ਸਿੰਘ ਜਿਹੜੀ ਆਪਾਂ ਉਹਨਾਂ ਕੋਲ ਆ 19ਵੀਂ ਮੱਝ ਆ ਗਈ ਆ, 18 ਆਪਾਂ ਪਹਿਲੋਂ ਵੇਚੀਆਂ ਤੇ 19 ਆ।
ਕਿੰਨਾ ਇੰਨੀਆਂ ਮੱਝਾਂ ਨੂੰ।
ਆਪਾਂ ਉਹ ਬਹੁਤ 100 ਮੱਝ ਆ।
ਅੱਛਾ,
ਆਪਣੇ ਬੰਦੇ ਸਾਡਾ ਇੱਕ ਮੈਸਮਪੁਰ ਆ, ਮਾਸੀ ਸਾਡੀ ਲੱਗਦੀ ਆ, ਉਹਦੇ ਉਧਰ ਸਹੁਰੇ ਆ ਹਰਿਆਣੇ 'ਚ, ਉਧਰੋਂ ਲਿਆਉਂਦੇ ਆ।
ਮੈਂ ਤਾਂ ਬੋਲ। ਹਾਂਜੀ ਹਾਂਜੀ, ਠੀਕ ਆ। ਅੱਛਾ,
ਤੇ ਮੈਂ ਉਹਦੇ 16 ਲੀਟਰ ਦੀ ਗਾਰੰਟੀ ਦਿੰਦੇ ਆ ਆਪਾਂ ਨੂੰ, ਤੇ ਆਪਾਂ ਨੂੰ ਕੋਈ ਗਾਰੰਟੀ ਨਹੀਂ, ਕਿਉਂ ਆਪਣੀ ਆਪਾਂ ਥਣ ਵਗਦੇ ਅਜੇ ਹੈ।
ਬਾਈ ਬਾਈ, ਠੀਕ ਆ, ਬਿਲਕੁਲ ਜੀ। ਲਓ ਜੀ ਵੇਖੋ, ਤੇ ਮੈਂ ਵੇਖੋ ਕਿੱਡੀ ਦਾ ਆਪ ਹੀ ਹੁਣ ਲਾਓ ਆਈਡੀਆ ਦੁੱਧ ਕਿੰਨਾ ਕਰਨਾ ਮੈਂ ਨਾੜਾ ਨੂੜਾ ਛੱਡੇ ਕਿੰਨਾ ਪੂਰਾ ਜ਼ਬਰਦਸਤ ਪੀਸ ਹੀ ਆ,
ਦੇਖੋ ਇਹ ਮੈਂ ਨਾ ਗਲਾਸ
ਪੂਰਾ ਜ਼ਬਰਦਸਤ।
ਹਾਂਜੀ ਸਰ, ਕੱਦ ਵੇਖ ਕਿੱਡਾ ਮੈਂ ਦਾ ਹੈ ਨਾ,
ਇਹ ਪੂਰੀ ਵੱਡੀ ਮੈਂ ਭਾਜੀ, ਜਵਾਕ ਵਧੀਆ ਵਧੀਆ ਨਿਕਲੇ ਜੀ।
ਮੈਂ ਨਾ ਇੱਕ ਨੰਬਰ ਦੇ ਟਿੱਪਣੀ ਬੜੀ ਪੋਲੀ।
ਬਸ ਠੀਕ ਆ,
ਦੇਖੋ ਹਾਂਜੀ, ਓਨਾ ਹੀ ਗਾਂਹ ਨੂੰ ਓਨਾ ਹੀ ਪਛਾਣ ਹੈ।
ਉਹਨਾਂ ਹੀ ਗਾਂ ਨੂੰ ਬਿਲਕੁਲ ਭਾਜੀ। ਹੁਣ ਜੋ ਇਹੋ ਜਿਹਾ ਮਈਆਂ ਦੁੱਧ ਦਿੱਤਾ ਭਾਜੀ ਫਿਰ ਕਿਹਦੇ ਜਾਣਗੇ।
ਹਾਂਜੀ ਹਾਂਜੀ,
ਹਾਂਜੀ
ਤਾਂ ਤੇ ਸੰਦੀਪ ਸਾਹਿਬ ਤੁਸੀਂ ਮੁੱਲ ਤੇ ਸੰਦੀਪ ਸਾਹਿਬ ਆਪਾਂ ਜਾਇਜ਼ ਹੀ ਰੱਖਣੇ।
ਹਾਂਜੀ
ਇਹਦੇ ਵਿੱਚ ਇਹ ਆ ਵੀ ਆਪਾਂ ਹੁਣ ਜਿਹੜੇ ਮੁੱਲ ਕਰਤੇ ਨਾ ਉਹ ਤੋਂ ਘਟਾਉਣਾ ਨਹੀਂ, ਭਾਵੇਂ ਸਾਡਾ ਵਿਕੇ ਤੇ ਭਾਵੇਂ ਕੋਈ ਗੱਲ ਨਹੀਂ, ਉਹ ਨਹੀਂ ਆਪਾਂ ਵੀ ਕਈ ਜਿੱਦ ਕਰਦੇ ਬੰਦੇ, ਕਈਆਂ ਨੂੰ ਜਿਹਨਾਂ ਨੂੰ ਪਤਾ ਵਾ ਉਹ ਕਹਿੰਦੇ ਵੀ ਠੀਕ ਆ ਪਾ ਮੁੱਲ ਹੈ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਇਹਦਾ ਸੰਦੀਪ ਸਿੰਘ ਮੰਗਣ ਨੂੰ ਭਾਵੇਂ 1 10 5 ਜੋ ਮਰਜ਼ੀ ਮੰਗੀ, ਆਪਾਂ ਇਹ 88,000 ਦੀ ਦੇਣੀ ਆ ਹੈ, 88,000 ਦੀ ਦੇਣੀ ਕਾਲੀ
ਹਾਂਜੀ, ਨਹੀਂ ਠੀਕ ਹੈ ਭਾਜੀ, ਜੈ ਜੀ ਜੈ ਜੀ ਆ। ਲਓ ਇਹਨੂੰ ਦਿਖਾ ਦੇ, ਦੇਖੋ ਤੇ ਹੁਣ ਸਭ ਨੂੰ ਪਤਾ ਭਾਜੀ 88 ਚੰਗੀ ਮੈਂ ਵਾਂ।
ਵੇ ਹੈ। ਦੇਖੋ ਹੈ ਕਿੱਥੋਂ ਤੱਕ ਲੱਗੀ ਆ ਮੈਂ ਹੈ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਹੁਣ ਇਹ ਤੋਂ ਵੱਧ ਤਾਂ ਸੰਦੀਪ ਸਿੰਘ ਆਪਾਂ ਕੋਈ ਕਰ ਨਹੀਂ ਸਕਦੇ
ਹਾਂ,
ਹੈ। ਹੋਈ ਕਿ ਨਹੀਂ ਕਮਾਲ?
ਇਹ ਤੋਂ ਬਾਅਦ ਹੁਣ ਕੁਝ ਵੀ ਹੈ ਨਹੀਂ ਭਾਜੀ।
ਆਹੋ ਤੇ ਹੈ ਜਾਇਜ਼ ਹੀ ਰੱਖਣੇ ਸੰਦੀਪ ਸਿੰਘ ਮੁੱਲ, ਚੋਰ 100 ਹੋ ਜੇ, 200 ਹੋ ਜੇ, 500 ਹੋ ਜੇ।
ਬਿਲਕੁਲ ਇਹ ਠੀਕ ਆ ਫਿਰ, ਚੱਲਣ ਤੋਂ ਕੋਈ ਨਹੀਂ। 88 ਛੋੜ ਹੀ ਹੋਣੀ ਜੇ 500 ਕਰਨ ਬਸ, ਚਲੋ ਬਸ ਉਹ ਇੰਨਾ ਹੀ ਹੋ ਗਿਆ। ਇਹ ਵੀ ਕੱਪੜਾ ਜੀ।
ਇਹ ਨੀਲੀ ਸੂਈ, ਇਹ ਵੀ ਕਟਾ, ਉਹ ਵੀ ਨੀਲੀ ਦਾ ਕਟਾ,
ਅੱਛਾ ਸੂਈ, ਹਾਂ ਲਓ ਜੀ, ਇਹ ਵੀ ਦੇਖੋ, ਦੇਖ ਲਓ ਇੱਧਰ ਥੋੜਾ ਦੋਵੇਂ ਨਾੜੂ ਲਾਉਣਾ ਜੀ।
ਸਭ ਕੁਝ ਖਾ ਦੋਵੇਂ ਨਾੜੂ ਦੇ ਬੱਚੇ। ਹਾਂਜੀ, ਇਹ ਰਾਤੀ ਸੂਈ ਆ।
ਅੱਛਾ, ਇਹ ਵੀ ਹਾਂਜੀ ਹਾਂਜੀ, ਉਹੀ ਬਸ ਠੀਕ ਆ, ਖੋਲੋ।
ਇਹ ਆ ਵੀ ਨਾੜੂ ਤੇ ਇਹ ਵੀ ਨੀਲੀ ਦਾ ਬੱਲਾ, ਤੇ ਆ ਜਿਹੜਾ ਵਾ ਇਹਦਾ ਵੀ ਨਾੜੂ ਨਾਲ, ਇਹ ਸ਼ਾਮੀ ਸੂਈ ਆ।
ਲਓ ਜੀ, ਇਹ ਵੀ ਦੇਖੋ ਕਰਾ ਜੀ ਹੁਣ।
ਭਾਜੀ, ਕਿੰਨਾ ਦੁੱਧ ਕਰੂ ਫਿਰ ਇਹ ਵੀ?
ਸੰਦੀਪ ਸਿੰਘ, ਆਪਾਂ ਝੂਠ ਨਹੀਂ ਮਾਰਨਾ, ਸਵੇਰੇ ਜਿਹੜਾ ਉਹ 3 ਲੀਟਰ ਚੋਇਆ ਬੱਚੇ ਨੇ ਅਜੇ ਇੱਕੋ ਚਵਾਈ ਹੋਈ ਆ।
ਠੀਕ ਆ। ਇੱਕੋ ਚਵਾਈ ਹੋਈ ਹੈ, ਬਿਲਕੁਲ ਬਿਲਕੁਲ ਜੀ।
ਹੈਂ, ਤੇ ਨੀਲੀ ਦੀ ਤੇ ਵੇਖੋ ਥਣ ਚੱਡਾ ਵੇਖੋ ਹੈ, ਵੇਖ ਹੈ।
ਹਾਂ, ਨਾੜਾ ਨੂੜਾ ਵੇਖੋ ਜੀ, ਤੇ ਨਾਲੇ ਲੇਵੇ ਘੱਟ ਆ ਜੀ।
ਅਜੇ ਚੋਈ, ਸਾਡਾ ਇਰਾਦਾ ਨਹੀਂ ਸਵੇਰੇ ਵੀਡੀਓ ਪਾਉਣ ਦਾ, ਉਹ ਮਨ ਬਣ ਗਿਆ। ਮੈਂ ਕਿਹਾ
ਅੱਠ ਦਾ ਵੀ ਬੜਾ ਮਾਲ ਆ।
ਅੜੇ ਸਾਡੇ ਤੁਹਾਨੂੰ 8:30 ਵਜੇ ਫੋਨ ਕੀਤਾ ਆਪਾਂ, ਹੈਂ, ਤੇ ਉਹ ਨਹੀਂ ਹੈਗਾ ਵੀ ਆਪਾਂ ਜੋ ਇਹਨੂੰ ਕੋਈ ਬਾਜ਼ਾਰ ਆ ਕੋਈ ਗੱਲ ਜੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਰਾਤੀ ਸੂਈ ਆ, 4-5 ਵਜੇ ਜੇਲ ਛੁੱਟੀ, ਉਹ ਸਵੇਰੇ ਚੋਈ ਆ।
ਠੀਕ ਆ।
ਇਹਦਾ ਸੰਦੀਪ ਸਿੰਘ ਮੁੱਲ ਭਾਵੇਂ 75 ਕਰੀਏ, ਇਹ 68,000 ਦੀ ਦੇਣੀ, 68,000 ਦੀ ਦੇਣੀ।
68,000 ਦੀ। ਨਹੀਂ, ਠੀਕ ਹੈ ਬਾਈ ਜੀ, ਬਸ ਰੇਟ ਤਾਂ ਹੁਣ ਵੇਖ ਲਓ, ਹੁਣ ਬਾਈ ਦੇ ਰੇਟ ਵੇਖੋ ਜਾਇਜ਼, ਰੱਬ ਦਾ ਨਾਂ ਹੀ।
ਵੇਖੋ ਇਹਦੋਂ ਪਰੇ ਤੇ ਹੁਣ ਇਹ ਚੋਈ ਆ ਸੰਦੀਪ ਸਿੰਘ, ਠੰਡੀ ਠੰਡੀ ਕਿਤੇ, ਓ ਹੋ ਹੋ ਹੋ, ਕਿਤੇ ਗੱਲ ਹੀ ਗਾਂ ਦੀ ਆ।
ਹਾਂ,
ਤੇ
ਠੀਕ ਹੈ ਬਾਈ,
ਵੇਖੋ
ਬਹੁਤ ਬਹੁਤ ਜਾਇਜ਼ ਜਾਇਜ਼ ਪੀਸ ਹੈ, ਜਾਇਜ਼ ਜੀ।
ਆ ਜਾ ਇਹ ਸੰਦੀਪ ਸਿੰਘ ਚਵਾਈ ਵੇਖ, ਬੜੀ ਜ਼ਿਆਦੀ ਪੋਲੀ ਐਦਾਂ ਸੰਦੀਪ ਸਿੰਘ, ਨੀਲੀਆਂ ਦੇ ਇਹੋ ਨਿਸ਼ਾਨੀਆਂ,
ਉਹ ਲੀਕ ਦੇ ਨਾ। ਨਹੀਂ, ਠੀਕ ਹੈ, ਬਿਲਕੁਲ ਬਾਈ ਜੀ,
ਐਦਾਂ ਹੀ ਬਹਿਣ ਦਿੰਦੀ ਭਾਵੇਂ ਬੱਚੇ ਤੋਂ ਬਿਨਾਂ ਹੀ। ਇਹ ਨੀਲੀ 'ਚ ਆ ਜਾਂਦੀ ਆ।
ਬਿਲਕੁਲ ਜੀ।
ਤੇ 68,000 ਦੀ, ਠੀਕ ਹੈ।
68,000 ਦੀ। ਚਲੋ ਛੋੜ ਬਾਈ ਜੀ ਮਰਜੀ।
ਥੋੜਾ
ਅੱਜ ਇਹ ਵੀ ਗੱਭਣ, ਇਹ ਗੱਭਣ ਦੂਜਾ ਸੂਈ ਭਾਜੀ, ਉਧਰ ਲੈ ਜਾ।
ਇਹ ਗੱਬਣ ਦੂਜੀ ਸੂਏ ਝੋਟੀ ਇਧਰੋਂ ਕੱਢ ਕੇ ਇਧਰੋਂ। ਹਾਂਜੀ, ਦੂਜਾ
ਲੋ ਜੀ, ਦੂਜਾ ਸੂਆ ਝੋਟੀ ਆ ਤੇ ਕਲਰ ਕੋਲ ਵੇਖੋ ਕਰਾਂ ਦੇ।
ਕਲਰ ਕੁਲਰ ਬੜਾ ਸੰਦੀਪ ਸਿੰਘ। ਤੋਰਦੇ ਆਂ ਨੂੰ ਬਾਹਰ ਨੂੰ, ਮੈਂ ਕੀ ਕੱਢ ਲਾ, ਕੱਢ ਲਾ, ਕੋਈ ਨਹੀਂ, ਹੌਲੀ ਜੀ ਕੱਢੀ।
ਇਹ ਮਾੜਾ ਗਾਂ ਕੱਢ ਲੈ ਜਾ, ਬਾਹਰ ਲੈ ਜਾ, ਥੋੜੀ ਜਿਹੀ ਕੱਢ ਅੜੇ ਜੇ ਬਸ ਥੋੜਾ ਜਿਹਾ
ਸੰਦੀਪ ਸਿੰਘ ਵੇਖੋ ਝੋਟੀ ਆ ਸਮਾਂ ਯਾਰ, ਪਲੀ ਵੇਖ ਕਰਨਾ ਝੋਟੀ ਹੈ।
ਬੜੀ ਬੜੀ। ਬਿਲਕੁਲ
ਅਜੇ ਇਹਦੇ ਦਿਨ ਪੂਰੇ ਹੋ ਗਏ ਅੱਜ 1 ਤਰੀਕ ਨੂੰ।
ਠੀਕ ਆ।
ਹਾਂਜੀ,
ਆ ਜਾਓ ਜੀ, ਜਾਓ।
ਹੌਲੀ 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 ਗਾਂਹ ਨੂੰ ਲੈ ਜੀ, ਲੰਮੀ ਤੋਂ ਇਹ ਸੰਦੀਪ ਸਿੰਘ ਹੈ।
ਆ ਵੇਖ ਲਓ ਕਿੰਨੀ ਆ।
ਵਾਲ ਵੇਖ ਝੋਟੀ ਦਾ ਤੇ ਕਲਰ ਵੇਖ ਤੇ ਰੇਟ ਵੇਖ ਇਹਦਾ।
ਬਿਲਕੁਲ ਭਾਜੀ, ਬਿਲਕੁਲ। ਅੱਛਾ, ਬੋਲੋ ਸਭ ਕੁਝ।
ਹਾਂ, ਸਭ ਤੋਂ ਜਾਇਜ਼।
ਹਾਂਜੀ,
ਇਹਦਾ ਸੰਦੀਪ ਸਿੰਘ ਮੁੱਲ ਭਾਵੇਂ 75 ਵੀ ਕਰੀਏ, ਵੇਖਦੀ ਆ।
ਹਾਂ,
ਆਪਾਂ 65,000, 1000 ਛੋਟ ਕਰਨੀ ਆ, ਮੈਨੇ ਉਹ ਵਿੱਚੋਂ ਛੋੜਨੀ, 65 ਚੋਂ 1000 ਛੋਟ, 64,000 ਦੀ ਦੇਣੀ ਹੈ।
64,000।
ਤੇ ਝੋਟੀ ਵੇਖੋ, ਕਲਰ 'ਚ ਕੋਈ ਤੇ ਕਿਸੇ 'ਚ ਸ਼ੱਕ ਹੈਗਾ?
ਬਸ ਠੀਕ ਹੈ ਭਾਜੀ। ਨਹੀਂ ਨਹੀਂ, ਠੀਕ ਨਾ, ਬਿਲਕੁਲ ਬਿਲਕੁਲ ਭਾਈ ਜੀ, ਬਿਲਕੁਲ।
ਪਲੀ ਝੋਟੀ ਹੈ। ਤੇ ਸ਼ੰਭੂ ਵਿਖਾ ਇੱਧਰ
ਆ ਸਾਨੂੰ ਮੂੰਹ ਦਿਖਾ।
ਕਲਰ ਵੇਖ ਇਹ ਸੰਦੀਪ ਹੈ।
ਬਸ ਠੀਕ ਆ, ਠੀਕ ਆ।
ਅਜੇ ਦੰਦਾਂ 'ਚ ਹੋਊ, ਛੇ ਦੰਦ ਹੋਣੀ ਸ਼ਾਇਦ।
ਹਾਂ, ਬਿਲਕੁਲ ਬਿਲਕੁਲ ਜੀ। ਇਹ ਵੀ ਗੱਭਣ, ਇਹ ਵੀ ਗੱਭਣ ਹੈ।
ਇਹ ਵੀ ਗੱਬਣ ਰਹਿਣ ਦੇ, ਕੋਈ ਫੇਰ ਕਰਦਾ।
ਲਓ ਜੀ, ਇਹ ਵੀ ਗੱਭਣ, ਇਹ ਵੀ ਖੋਲ।
ਆ ਆ ਵੇਖ ਸੰਦੀਪ, ਵੇਖ ਸ਼ੰਭੂ, ਕਿਉਂ ਉਹ ਵੀ ਖੋਲ।
ਆਦਾ ਨੀਲੀ ਕੱਢ ਕੇ ਲੈ ਕੇ ਚੱਲਿਓ।
ਅੱਜ ਨੀਲੀ ਆ, ਥੋੜੇ ਦਿਨ ਲੈਂਦੀ ਸੰਦੀਪ ਸਿੰਘ, ਪਾ ਦਾਂਗੇ ਬਾਕੀ ਵੇਖੂ, ਕੋਈ ਗੱਲ ਨਹੀਂ, ਰਿਕਾਰਡ ਵਾਲੀ ਮੈਂ।
ਹਾਂਜੀ, ਥੋੜੀ ਥੋੜੀ। ਬਿਲਕੁਲ ਜੀ।
ਇਹ ਸੰਦੀਪ ਸਿੰਘ ਦੂਜਾ ਸੂਆ, ਪਹਿਲੇ ਸੂਏ ਇਹਨੇ ਝੋਟੀ ਨੇ 11 ਤੋਂ 12 ਲੀਟਰ ਕੱਢਿਆ ਦੁੱਧ।
ਦੂਜਾ ਸੂਆ ਨਾ ਜੀ। ਅੱਛਾ, ਰਿਕਾਰਡ।
ਹਾਂ, ਰਿਕਾਰਡ ਵਾਲੀ ਹੈ ਮੈਂ, ਪਰ ਇਹਦੇ 10 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ।
ਹਾਂਜੀ, ਇਹ ਨਹੀਂ ਆਪਾਂ ਕਹਿਣਾ ਵੀ 2 ਦਿਨ ਲੈਂਦੀ, 4 ਦਿਨ, 10 ਨੂੰ ਪੂਰੇ ਆ, ਤੋਂ 8 ਦਿਨ ਰਹਿੰਦੇ ਨੇ।
ਬਸ ਠੀਕ ਹੈ। ਹਾਂਜੀ।
ਇਧਰ ਹਾਲ ਦਾ ਉਹਨਾਂ ਕਲਰ ਕੁਲਰ ਕੋਈ ਨੱਥ ਨਹੀਂ ਪਈ, ਉਧਰ ਦੀ ਝੋਟੀ ਆ।
ਹਾਂਜੀ।
ਇਹ ਸੰਦੀਪ ਸਿੰਘ ਮੰਗਣ ਨੂੰ ਭਾਵੇਂ ਹਾਜ਼ਰ ਹੋਈ ਤੇ ਵੱਧ, 2-4 ਦਿਨ ਸਾਂਭ ਕੇ। ਹੁਣ ਜਿਹੜੀ ਆ 75 ਦੀ ਦੇਣੀ ਆ ਆਪਾਂ।
ਬਸ ਠੀਕ ਆ, 75,000।
ਹੈ ਹਾਂ ਤੇ ਨਾ 75,000 ਦਾ।
ਹਾਂ ਨਹੀਂ, ਚਲੋ ਚਲੋ, ਠੀਕ ਠੀਕ।
ਹਾਂ, 75,000।
ਨੀਲੀ ਵੀ ਗੱਭਣ ਬਾਈ ਜੀ?
ਇਹ ਵੀ ਗੱਭਣ, ਇਹਦੇ ਵੀ 10 ਨੂੰ ਦਿਨ ਪੂਰੇ ਆ।
ਅੱਛਾ,
ਹਾਂਜੀ, ਚਲੋ ਪਾ ਦਿੰਦੇ ਆ, ਕੋਈ ਨਹੀਂ, ਉਦਾਂ ਪਾਉਣੀ ਤੇ ਨਹੀਂ ਪਰ।
ਬਿਲਕੁਲ ਉਹ ਇਹ ਗੱਲ ਫਿਰ ਕਿਹੜੀ ਹੈ, ਇਹ ਨਹੀਂ ਗੱਲ ਹੁੰਦੀ, ਪਤਾ ਲੱਗਦਾ ਕਿ ਚੀਜ਼ ਗੱਲ ਕੀ ਹੁੰਦਾ।
ਹਾਂਜੀ, ਨੀਲੀ ਦੇ ਜ਼ਿਆਦਾ ਲੋਕ ਸ਼ੌਕੀਨ ਆ, ਜਿੱਦਾਂ ਇੱਕ ਟ੍ਰੈਂਡ ਜਿਹਾ ਬਣ ਗਿਆ ਵਾ।
ਟ੍ਰੈਂਡ ਬਣ ਗਿਆ।
ਇਹ ਵੀ ਵਿਖਾ ਦਿੰਦੇ। ਇਹ ਬਾਣੀ ਬੁਣੀ ਬੜੀ ਝੋਟੀ ਹੈ। ਅਜੇ 10 ਨੂੰ ਇਹਦੇ ਦਿਨ ਪੂਰੇ ਆ।
ਆ ਜਾਓ, ਲਓ ਜੀ, ਵਿਖਾਓ ਹੁਣ ਨੀਲੀ ਘਰੋਂ ਸਾਰੇ ਨਿਸ਼ਾਨੀਆਂ ਦੇਖੋ।
ਸੰਦੀਪ ਸਿੰਘ ਵੇਖ, ਕੱਦ ਕੁੱਦ ਤੇ ਪੂਰੀਆਂ ਨਿਸ਼ਾਨੀਆਂ ਹੈ, ਇੱਕ ਤੋਂ ਵੀ ਵਾਂਝੀ ਨਹੀਂ ਹੈ।
ਹਾਂ, ਆ ਜਾਓ ਜੀ।
ਇਹ ਸੰਦੀਪ ਸਿੰਘ ਤੀਜੇ ਸੂਏ ਸੂਣੀ ਆ, ਆਪਾਂ ਦੂਜਾ ਨਹੀਂ ਕਹਿਣਾ,
ਅੱਛਾ, ਤੀਜਾ ਸੂਣ ਹੈ ਨਾ ਜੀ।
ਤੀਜੀ ਸੂਣੀ ਆ ਇਹ, ਪਰ 12-13 ਲੀਟਰ ਦਾ ਰਿਕਾਰਡ ਆ ਮੈਂ ਤਾਂ।
12-13 ਲੀਟਰ।
ਹਾਂ, ਭਾਵੇਂ ਕੋਈ ਗਰੰਟੀ ਨਾ ਲੈ ਜੇ, 12 ਲੀਟਰ ਦੀ ਗਰੰਟੀ ਨਾ ਲੈ ਜੇ। ਇਹ ਸਭ ਅਜੇ ਬਣਨਾ ਮੈਂ ਨੇ, ਬਾਕੀ ਦੁੱਧ ਵਾਲੀ ਮੈਂ ਚਮੜੀ ਚੁਮੜੀ ਵੇ।
ਬਿਲਕੁਲ ਜੀ।
ਇਹਦਾ ਵੀ ਸੰਦੀਪ ਸਿੰਘ ਸੇਮ ਹੀ 75 ਦੀ, 75 75 ਦਾ।
ਇਹ ਵੀ 75,000 ਦੀ।
ਹਾਂ, ਕੋਈ ਵੀ ਲੈ ਜੇ, ਬਸ ਇੰਨਾ ਹੀ ਅਜੇ ਮਾਲ ਆ।
ਚਲੋ ਚਲੋ ਠੀਕ ਹੈ। ਦੇਖੋ ਜੀ, ਪੰਜ ਪਸ਼ੂ ਸੇਲ ਆ ਬਾਈ ਕੋਲ ਜੀ, ਦੋ ਸੂਈਆਂ ਤੇ ਤਿੰਨ ਗੱਭਣਾਂ। ਬਾਕੀ ਮੇਰਾ ਵੀ ਇੱਥੇ ਆਓ ਔਰ ਚੈੱਕ ਕਰੋ, ਪਾਸ ਕਰੋ ਨਾ ਬਾਈ ਜੀ।
ਹਾਂਜੀ ਹਾਂਜੀ, ਨਹੀਂ ਤਸੱਲੀ ਕਰਕੇ
ਹਾਂ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ। ਚਲੋ ਹੋਰ ਬਾਈ ਜੀ, ਫਿਰ ਬਸ ਪੈ ਗਈ ਸਮਝ ਲਓ।
ਅਜੇ ਜੇਰ ਸੁੱਟਣੀ ਸੰਦੀਪ ਸਿੰਘ ਤੇ ਕਿੱਦਾਂ ਲਾਇਕ ਨਹੀਂ ਬਦਾਮ।
ਬਿਲਕੁਲ ਜੀ,
ਤੇ ਸੰਦੀਪ ਸਿੰਘ ਪਿੰਡ ਆਪਣਾ ਕੋਟ ਜਾਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਹਾਂਜੀ,
ਮੋਬਾਈਲ ਜੀ 70082-42705।
ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ।